ਕਿਉਂ ਤਾਰਾ ਸਿੰਘ ਨੇ ਆਪਦੀ ਭੈਣਾਂ ਦਾ ਹਿੱਸਾ ਕੱਢਿਆ ਸੀਗਾ ਤੇ ਬਜ਼ੁਰਗ ਦੀ ਮੌਤ ਹੋਣ ਤੋਂ ਬਾਅਦ ਉਹ ਮੁੱਕਰ ਗਿਆ ਜੀ। ਦੋ ਚਾਰ ਸਾਡੇ ਲੇਡੀਜ਼ ਆ, ਪੰਜ ਚਾਰ ਜੈਂਟਸ ਆ, ਉਹ ਨਸ਼ਾ ਵੇਚਣ ਦਾ ਕੰਮ ਕਰਦੇ ਆ। ਅਸੀਂ ਉਹਨਾਂ ਨੂੰ ਰੋਕਣਾ ਚਾਹੁੰਦੇ ਆ ਤੇ ਇਹ ਸਾਡੇ ਖਿਲਾਫ ਵੀਡੀਓ ਇਸ ਤਰ੍ਹਾਂ ਦੀ ਪਾਉਣੀਆਂ ਸ਼ੁਰੂ ਕਰ ਦਿੱਤੀ।
ਤਾਰਾ ਸਿੰਘ ਵਗੈਰਾ ਇਹਨਾਂ ਦੇ ਕੋਈ ਘਰ ਦਾ ਰੌਲਾ ਜੀ, ਉਹਦੇ ਵਿੱਚ ਅਸੀਂ ਕਈ ਵਾਰੀ ਇਹਨਾਂ ਦੇ ਰਾਜੀਨਾਮਾ ਕਰਾਉਣ ਦੇ ਹੱਕ ਵਿੱਚ ਗਏ ਹਾਂ। ਅੱਗੋਂ ਤਾਰਾ ਸਿੰਘ ਤੇ ਉਹਦਾ ਮੁੰਡਾ ਇੱਕ ਤੇ ਉਹਦੇ ਘਰ ਦੀ ਸਾਨੂੰ ਗਾਲੀ ਗਲੋਚ ਕਰਦੇ ਆ ਤੇ ਕੋਈ ਇਹੋ ਇਹੋ ਜਿਹੀ ਗੱਲ ਨਹੀਂ ਹੈਗੀ ਕਿ ਅਸੀਂ ਇਹਨਾਂ ਦੇ ਬਰਖਲਾਫ ਕੋਈ ਗੱਲ ਕੀਤੀ।
ਕੁੜੀਆਂ ਦੇ ਵੀ ਹਿੱਸੇ ਕੱਢੇ ਗਏ ਆ। ਸਾਡਾ ਬਾਪੂ ਕੱਢ ਕੇ ਗਿਆ ਜਿਉਂਦੇ ਤੇ ਤੇ ਹੁਣ ਤਾਰਾ ਸਿੰਘ ਉਹ ਦੇਣਾ ਨਹੀਂ ਚਾਹੁੰਦਾ।
ਇਹ ਅਸੀਂ ਤਾਂ ਬੇਨਤੀ ਕਰਦੇ ਹਾਂ ਜੀ ਸਾਰੇ ਪਿੰਡ ਵਾਸੀਆਂ ਨੂੰ, ਨਗਰ ਨਿਵਾਸੀ ਨੂੰ, ਵੀ ਅਸੀਂ ਕਹਿੰਦੇ ਵੀ ਇਹੋ ਜਿਹਾ ਪਿੰਡ 'ਚ ਮਾਹੌਲ ਨਾ ਖਰਾਬ ਕਰੋ। ਜੋ ਕੋਈ ਗਲਤ ਵੀਡੀਓ ਪਾ ਕੇ ਕਿਸੇ ਨੂੰ ਬਦਨਾਮ ਕਰਨਾ, ਇਸ ਤਰ੍ਹਾਂ ਬਦਨਾਮ ਹੁੰਦਾ ਨਹੀਂ ਜੀ। ਲੋਕਾਂ ਨੂੰ ਸੱਚਾਈ ਦਾ ਪਤਾ ਹੈ, ਲੋਕ ਜਾਣੂ ਆ। ਅਸੀਂ ਇਹਨਾਂ ਦੇ ਕੋਈ ਖਿਲਾਫ ਨਹੀਂ ਗਏ, ਨਾ ਹੀ ਜਾਣਾ ਚਾਹੁੰਦੇ ਹਾਂ। ਅੱਗੇ ਤੋਂ ਇਹੋ ਜਿਹੇ ਵੀਡੀਓ ਪਾਉਣੀਆਂ ਬੰਦ ਕਰਨ, ਨਹੀਂ ਤਾਂ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ।
ਬੀਤੇ ਦਿਨੀ ਪਿੰਡ ਚੱਕ ਕੰਨੀਆ ਕਲਾਂ ਦੀ ਇੱਕ ਧਿਰ ਵੱਲੋਂ ਪਿੰਡ ਦੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਚਿਮਨ ਲਾਲ ਅਤੇ ਸਰਪੰਚ ਕ੍ਰਿਸ਼ਨ ਸਿੰਘ ਉੱਪਰ ਕੁਝ ਦੋਸ਼ ਲਗਾਏ ਗਏ ਸਨ, ਜਿਨ੍ਹਾਂ ਦੋਸ਼ਾਂ ਨੂੰ ਨਕਾਰਦੇ ਹੋਏ ਅੱਜ ਉਕਤ ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਸਰਪੰਚ ਅਤੇ ਦੋਸ਼ ਲਗਾਉਣ ਵਾਲੇ ਵਿਅਕਤੀ ਦੇ ਸਕੇ ਭਰਾ ਅਤੇ ਭਰਜਾਈ ਵੱਲੋਂ ਆਪਣਾ ਪੱਖ ਪੇਸ਼ ਕੀਤਾ ਗਿਆ ਅਤੇ ਪੂਰੇ ਮਾਮਲੇ ਦੀ ਜਾਣਕਾਰੀ ਦਿੱਤੀ ਗਈ।
ਧਾਰਾ ਸਿੰਘ ਤੇ ਉਹਦਾ ਪਰਿਵਾਰ ਕੋਈ ਆਪਦੀ ਜ਼ਮੀਨ ਤੇ ਉਹਨਾਂ ਦੇ ਰੌਲੇ ਆ ਜੀ। ਕਿਉਂ ਧਾਰਾ ਸਿੰਘ ਨੇ ਆਪਦੀ ਭੈਣਾਂ ਦਾ ਹਿੱਸਾ ਕੱਢਿਆ ਸੀਗਾ ਤੇ ਬਜ਼ੁਰਗ ਦੀ ਮੌਤ ਹੋਣ ਤੋਂ ਬਾਅਦ ਉਹ ਮੁੱਕਰ ਗਿਆ ਜੀ, ਕਿਉਂਕਿ ਭੈਣਾਂ ਹੱਕਦਾਰ ਆ ਤੇ ਆਪਦੇ ਭਰਾ ਨਾਲ ਵੀ ਠੱਗੀ ਕਰਨੀ ਚਾਹੁੰਦਾ। ਤੇ ਜਦੋਂ ਅਸੀਂ ਕੋਈ ਪੰਚਾਇਤ ਤੌਰ ਤੇ ਇਕੱਠੇ ਹੁੰਦੇ ਆ ਤਾਂ ਧਾਰਾ ਸਿੰਘ ਕਿਸੇ ਗੱਲ ਤੇ ਨਹੀਂ ਆਉਂਦਾ ਤੇ ਸਾਡੇ ਰਾਜੀਨਾਮੇ ਵੀ ਹੋਏ ਹੋਏ ਆ, ਲਿਖਤੀ ਵੀ ਹੋਏ ਹੋਏ ਆ। ਪਰ ਹੁਣ ਧਾਰਾ ਸਿੰਘ ਜਿਵੇਂ ਜਿਵੇਂ ਮਤਲਬ ਵੀ ਉਹ ਆਪਦੀ ਭੈਣ ਨੂੰ ਇੱਥੇ ਲੈ ਕੇ ਆਇਆ ਤੇ ਉਹ ਥੋੜ੍ਹੀ ਦਿਮਾਗੀ ਠੀਕ ਨਹੀਂ ਸੀ ਤੇ ਉਸ ਨੂੰ ਦਵਾਈ ਦੂਈ ਤਾਂ ਦਵਾਉਂਦਾ ਨਹੀਂ ਸੀ ਤੇ ਉਹਦੀ ਜ਼ਮੀਨ ਹੜੱਪ ਕਰਨੀ ਚਾਹੁੰਦਾ। ਫਿਰ ਉਸ ਦੇ ਪਿੰਡ ਦੇ ਸਹੁਰਾ ਪਰਿਵਾਰ ਉਸ ਨੂੰ ਲੈਣ ਆਇਆ ਤੇ ਇਸ ਨੇ ਅੱਗੋਂ ਉਹਨਾਂ ਨੂੰ ਗਾਲੀ ਗਲੋਚ ਤੇ ਉਹਦੇ ਪਰਿਵਾਰ ਦੇ ਸੱਟਾਂ ਮਾਰੀਆਂ। ਸੱਟਾਂ ਮਾਰ ਕੇ ਜੀ ਫਿਰ ਇਹ ਇਹਨਾਂ ਨੇ ਬਹੁਤ ਉਹਨਾਂ ਨੂੰ ਵੱਧ ਘੱਟ ਬੋਲਿਆ ਤੇ ਉਸ ਨੂੰ ਕੋਈ ਇਲਾਜ ਨਹੀਂ ਕਰਾਉਂਦੇ, ਜ਼ਮੀਨ ਹੜੱਪ ਕਰਨੀ ਚਾਹੁੰਦੇ ਆ ਜੀ। ਬਾਅਦ ਵਿੱਚ ਜਦੋਂ ਇਹਨਾਂ ਦੋਨਾਂ ਧਿਰਾਂ ਦਾ ਕਲੇਸ਼ ਹੋ ਗਿਆ ਤਾਂ ਇਹਨਾਂ ਦੋਨਾਂ ਘਰਾਂ ਨੇ ਦਰਖਾਸਤਾਂ ਦਿੱਤੀਆਂ। ਪੁਲਿਸ ਪਾਰਟੀ ਮੌਕੇ ਤੇ ਆਈ ਤੇ ਉਹਨਾਂ ਦੇ ਵੀ ਇਹਨਾਂ ਨੇ ਗਾਲੀ ਗਲੋਚ ਤੇ ਮਾੜਾ ਚੰਗਾ ਖਿੱਚ ਧੋ ਕੀਤੀ ਤੇ ਅਸੀਂ ਕੁਛ ਦੂਰ ਖੜ੍ਹੇ ਸੀ, ਅਸੀਂ ਜਾ ਕੇ ਪਤਾ ਕੀਤਾ ਤੇ ਪੁਲਿਸ ਦਾ ਇਹਦੇ ਵਿੱਚ ਕੋਈ ਕਸੂਰ ਨਹੀਂ ਜੀ। ਧਾਰਾ ਸਿੰਘ ਗਲਤ ਹੈ, ਇਹਦਾ ਪਰਿਵਾਰ, ਇਹਨਾਂ ਨੇ ਉਹਨਾਂ ਨੂੰ ਕੁੱਟਮਾਰ ਕੀਤੀ ਪੁਲਿਸ ਨੂੰ। ਜਿਵੇਂ ਮੈਂ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਆ ਚਮਨ ਲਾਲ ਜੀ, ਮੈਂ ਬਹੱਤਰ ਪਿੰਡਾਂ 'ਚ ਇਲੈਕਸ਼ਨ ਲੜਿਆ ਜੀ।
ਉੱਥੇ ਜਿਵੇਂ ਪੁਲਿਸ ਦੇ ਐਲੀਗੇਸ਼ਨ ਲੱਗਦੇ ਆ ਜੀ, ਪੁਲਿਸ ਕਿਸੇ ਤਰ੍ਹਾਂ ਦਾ ਵੀ ਕੋਈ ਕਿਸੇ ਨਾਲ ਧੱਕਾ ਕਰਦੀ ਆ ਤਾਂ ਅਸੀਂ ਪਬਲਿਕ ਦੇ ਨਾਲ ਖੜਾਂਗੇ ਜੀ। ਤੇ ਜੇ ਪ- ਪ੍ਰਸ਼ਾਸਨ ਦੇ ਖਿਲਾਫ ਜਾਂ ਪੁਲਿਸ ਨੂੰ ਕੋਈ ਗਲਤ ਬੋਲਦਾ ਤਾਂ ਅਸੀਂ ਜਨਤਾ ਦੇ ਖਿਲਾਫ ਜਾਵਾਂਗੇ, ਪਰ ਨਸ਼ੇ ਦਾ ਤੇ ਗੋਲੀਆਂ ਦਾ ਕੰਮ ਅਸੀਂ ਨਹੀਂ ਚੱਲਣ ਦਿਆਂਗੇ। ਅਸੀਂ ਪੁਲਿਸ ਨੂੰ ਪੂਰਾ ਸਾਥ ਦਿਆਂਗੇ।
ਜਿਹੜੇ ਐਲੀਗੇਸ਼ਨ ਤੁਹਾਡੇ ਤੇ ਲਗਾਏ ਜਾ ਰਹੇ ਆ, ਉਹਨਾਂ 'ਚ ਕਿੰਨੀ ਕੁ ਸੱਚਾਈ ਹੈ?
ਬਿਲਕੁਲ ਕੋਈ ਸੱਚਾਈ ਨਹੀਂ ਜੀ, ਇਹ ਝੂਠੇ ਆ ਜੀ ਐਲੀਗੇਸ਼ਨ। ਅਸੀਂ ਤਾਂ ਜੋ ਸੱਚ ਹੈ ਉਹੀ ਦੱਸਣਾ ਜੀ। ਜੋ ਮੈਟਰ ਬਣਦਾ ਅਸੀਂ ਦੱਸਿਆ, ਜੋ ਸੱਚ ਹੈ ਸੱਚ ਹੀ ਕਰਾਂਗੇ। ਇਹ ਪਰਿਵਾਰ ਕੁਛ ਜਿਵੇਂ ਅਸੀਂ ਦੋ ਚਾਰ ਸਾਡੇ ਲੇਡੀ ਆ, ਪੰਜ ਚਾਰ ਜੈਂਟਸ ਆ, ਉਹ ਨਸ਼ਾ ਵੇਚਣ ਦਾ ਕੰਮ ਕਰਦੇ ਆ। ਅਸੀਂ ਉਹਨਾਂ ਨੂੰ ਰੋਕਣਾ ਚਾਹੁੰਦੇ ਆ ਤੇ ਇਹ ਸਾਡੇ ਖਿਲਾਫ ਵੀਡੀਓ ਇਸ ਤਰ੍ਹਾਂ ਦੀ ਪਾਉਣੀਆਂ ਸ਼ੁਰੂ ਕਰ ਦਿੱਤੀ। ਇਹ ਅਸੀਂ ਤਾਂ ਬੇਨਤੀ ਕਰਦੇ ਹਾਂ ਜੀ ਸਾਰੇ ਪਿੰਡ ਵਾਸੀਆਂ ਨੂੰ, ਨਗਰ ਨਿਵਾਸੀ ਨੂੰ, ਵੀ ਅਸੀਂ ਕਹਿੰਦੇ ਵੀ ਇਹੋ ਜਿਹਾ ਪਿੰਡ 'ਚ ਮਾਹੌਲ ਨਾ ਖਰਾਬ ਕਰੋ। ਜੋ ਕੋਈ ਗਲਤ ਵੀਡੀਓ ਪਾ ਕੇ ਕਿਸੇ ਨੂੰ ਬਦਨਾਮ ਕਰਨਾ, ਇਸ ਤਰ੍ਹਾਂ ਬਦਨਾਮ ਹੁੰਦਾ ਨਹੀਂ ਜੀ। ਲੋਕਾਂ ਨੂੰ ਸੱਚਾਈ ਦਾ ਪਤਾ ਹੈ, ਲੋਕ ਜਾਣੂ ਆ। ਅਸੀਂ ਇਹਨਾਂ ਦੇ ਕੋਈ ਖਿਲਾਫ ਨਹੀਂ ਗਏ, ਨਾ ਹੀ ਜਾਣਾ ਚਾਹੁੰਦੇ ਹਾਂ। ਅੱਗੇ ਤੋਂ ਇਹੋ ਜਿਹੇ ਵੀਡੀਓ ਪਾਉਣੀਆਂ ਬੰਦ ਕਰਨ, ਨਹੀਂ ਤਾਂ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ।
ਜੀ ਮੈਂ ਸਰਪੰਚ ਪਿੰਡ ਚੱਕ ਕੰਨੀਆ ਕਲਾਂ ਕ੍ਰਿਸ਼ਨ ਸਿੰਘ, ਪਿੰਡ ਚ ਪਿੰਡ ਚੱਕ ਕੰਨੀਆ ਕਲਾਂ ਦਾ ਹਾਂ ਜੀ। ਤੇ ਜਿਹੜਾ ਜੀ ਤਾਰਾ ਸਿੰਘ ਵਗੈਰਾ ਇਹਨਾਂ ਦੇ ਕੋਈ ਘਰ ਦਾ ਰੌਲਾ ਜੀ, ਉਹਦੇ ਵਿੱਚ ਅਸੀਂ ਕਈ ਵਾਰੀ ਇਹਨਾਂ ਦੇ ਰਾਜੀਨਾਮਾ ਕਰਾਉਣ ਦੇ ਹੱਕ ਵਿੱਚ ਗਏ ਹਾਂ। ਅੱਗੋਂ ਤਾਰਾ ਸਿੰਘ ਤੇ ਉਹਦਾ ਮੁੰਡਾ ਇੱਕ ਤੇ ਉਹਦੇ ਘਰ ਦੀ ਸਾਨੂੰ ਗਾਲੀ ਗਲੋਚ ਕਰਦੇ ਆ, ਤੇ ਕੋਈ ਇਹੋ ਇਹੋ ਜਿਹੀ ਗੱਲ ਨਹੀਂ ਹੈਗੀ ਕਿ ਅਸੀਂ ਇਹਨਾਂ ਦੇ ਬਰਖਲਾਫ ਕੋਈ ਗੱਲ ਕੀਤੀ। ਤਾਰਾ ਸਿੰਘ ਝੂਠਾ ਜੀ, ਬਿਲਕੁਲ ਵੀਡੀਓ ਗਲਤ ਪਾਈ ਉਹਨਾਂ। ਗ੍ਰਾਮ ਪੰਚਾਇਤ ਨੂੰ ਬਦਨਾਮ ਕਰਨਾ ਚਾਹੁੰਦੇ ਆ ਜੀ, ਇਹ ਪਿੰਡ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਜੀ।
ਅਸੀਂ ਨਹੀਂ ਹੋਣ।
ਅਸੀਂ ਇਹ ਹੋਣ ਨਹੀਂ ਦਿੰਦੇ ਜੀ, ਹੋਣ ਨਹੀਂ ਦੇਣਾ ਜੀ।
ਹਾਂਜੀ, ਸਾਡਾ ਮਸਲਾ ਇਹ ਹੈ ਜੀ ਵੀ ਇਹਨਾਂ ਦੇ ਬ੍ਰਦਰ ਵੱਡੇ ਆ ਜਿਹੜੇ ਤਾਰਾ ਸਿੰਘ, ਮੈਂ ਇਹਨਾਂ ਦੇ ਸਰਜੀਤ ਸਿੰਘ ਦੇ ਘਰ ਦੀ ਕੈਲਾਸ਼ ਰਾਣੀ, ਕਿਉਂਕਿ ਸਾਡਾ ਕਾਫੀ ਦਿਨਾਂ ਤੋਂ ਝਗੜਾ ਚੱਲ ਰਿਹਾ। ਸਾਡੇ ਬਾਪੂ ਦੇ ਬਜ਼ੁਰਗ ਹੋ- ਹੋਣ ਤੋਂ ਬਾਅਦ ਇਹਨਾਂ ਦੀ ਜ਼ਮੀਨਾਂ ਦੀ ਵੰਡ ਸਾਡੀ ਹੋਈ ਸੀ ਦੋ ਭਰਾਵਾਂ ਦੀ, ਤੇ ਸਾਡੀ ਜ਼ਮੀਨ ਯਾਨੀ ਦੋ ਭੈਣਾਂ ਦੋ ਭਾ- ਭਰਾਈ ਭਾਈ ਆਏ। ਇਹ ਜ਼ਮੀਨ ਵੱਡਾ ਤਾਰਾ ਸਿੰਘ ਹੜੱਪਣਾ ਚਾਹੁੰਦੇ ਆ, ਤੇ ਜੋ ਸਾਡਾ ਬਾਪੂ ਜ਼ਮੀਨ ਵੇਚ ਗਿਆ ਸੀ ਕਿੱਲਾ, ਤੇ ਉਹਦੇ ਹਿੱਸੇ ਵੰਡ ਹੋਈ ਸੀ, ਉਹ ਤਾਰਾ ਸਿੰਘ ਰੁਪਈਆਂ 'ਚ ਨਹੀਂ ਦੇ ਦੇ ਰਿਹਾ। ਉਹ ਤਾਰਾ ਸਿੰਘ ਰੁਪਈਏ ਵੀ ਨਹੀਂ ਸਾਨੂੰ ਦਿੰਦਾ ਇਹਨਾਂ ਨੂੰ। ਕੁੜੀਆਂ ਦਾ ਮਸਲਾ ਇਹ ਹੈ ਸਰ, ਕੁੜੀਆਂ ਦੇ ਵੀ ਹਿੱਸੇ ਕੱਢੇ ਗਏ ਆ। ਸਾਡਾ ਬਾਪੂ ਕੱਢ ਕੇ ਗਿਆ ਜਿਉਂਦੇ ਤੇ, ਤੇ ਹੁਣ ਤਾਰਾ ਸਿੰਘ ਉਹ ਦੇਣਾ ਨਹੀਂ ਚਾਹੁੰਦਾ। ਇਹ ਸਾਨੂੰ ਜ਼ਮੀਨ ਕੋ ਥੋੜੀ ਕਣੀ ਦਿੱਤੀ, ਬਾਕੀ ਇਹਨਾਂ ਕੋਲ ਆ ਸਾਰੀ। ਇਹ ਦੇਣਾ ਨਹੀਂ ਚਾਹੁੰਦੇ ਸਾਨੂੰ, ਸਾਡੀ ਭੈਣ ਨੂੰ ਵੀ ਨਹੀਂ ਦੇਣਾ ਚਾਹੁੰਦੇ ਇਹਨਾਂ ਦੀ ਨੂੰ। ਉਹਦਾ ਨੰਦ ਸਾਦੀ ਬਾਪੂ ਸਾਡਾ ਮੁੱਕਿਆ ਸੀ, ਇਹਨਾਂ ਨੇ ਘਰੋਂ ਉਹਨਾਂ ਦੇ ਲੈ ਆਂਦਾ ਚੁੱਕ ਕੇ, ਕਹਿੰਦੇ ਅਸੀਂ ਇਲਾਜ ਕਰਾਉਂਦੇ ਹਾਂ, ਪਰ ਇਲਾਜ ਨਹੀਂ ਕਰਾਉਂਦੇ। ਇਹ ਸਾਰਾ ਝੂਠ ਆ। ਇਲਾਜ ਇੱਦਾਂ ਇਹ ਕਹਿ ਚਾਹੁੰਦਾ ਕਹਿੰਦੇ ਆ ਵੀ ਸਾਨੂੰ ਇਨਸਾਫ ਜਾਵੇ, ਜਿਹੜੀ ਜ਼ਮੀਨ ਹੜੱਪਣਾ ਚਾਹੁੰਦੇ ਇਹਨਾਂ ਦੀ। ਪੈਸੇ ਵੀ ਜਿਹੜੇ ਇੱਕ ਲੱਖ ਪੰਦਰਾਂ ਹਜ਼ਾਰ ਮਿਲਿਆ।
ਪਿਛਲੇ ਦਿਨ ਜਿਹੜੀ ਲੜਾਈ ਹੋਈ ਆ, ਉਹਦੇ 'ਚ ਕੀ ਸੀਗਾ?
ਲੜਾਈ ਹੈ ਸਰ, ਇਹ ਤਾਂ ਘਰ ਨਹੀਂ ਸੀ, ਮੈਂ ਘਰ ਸੀਗੇ। ਪੰਚਾਇਤ ਤੋਂ ਇਹ ਵੰਜਲੀ ਦੇ ਮੈਂਬਰ ਸਰਪੰਚ ਆਏ ਸੀਗੇ ਤੇ ਉਹਨਾਂ ਨੇ ਆ ਕੇ ਚਲੋ ਇੱਦਾਂ ਕਹਿੰਦੇ ਸੀ ਵੀ ਚਲੋ ਸਾਰੇ ਬੈਠ ਕੇ ਆਪਾਂ ਇਹਨਾਂ ਦਾ ਮਸਲਾ ਹੱਲ ਕੱਢਦੇ ਹਾਂ, ਪਰ ਉਹਨਾਂ ਨੂੰ ਵੀ ਅਮਨਦੀਪ ਸਿੰਘ, ਯਾਨੀ ਜਿੰਨਾ ਪਰਿਵਾਰ ਤਾਰਾ ਸਿੰਘ ਦਾ, ਇਹਨਾਂ ਨੂੰ ਉਹਨਾਂ ਗਾਲੀ ਗਲੋਚ ਕੀਤੀ, ਉਹਨਾਂ ਤੇ ਗਲ ਵੀ ਪਏ, ਕਿਰਪਾਨਾਂ ਡਾਂਗਾ ਵੀ ਉਹਨਾਂ ਨੂੰ ਮਾਰੀਆਂ ਤੇ ਕੁੱਟ ਮਾਰ ਕੇ ਇਹਨਾਂ ਨੂੰ ਕੱਢਿਆ ਉੱਥੋਂ।
ਚੇਅਰਮੈਨ ਸਾਹਿਬ ਤੇ ਐਲੀਗੇਸ਼ਨ ਲਗਾ ਰਹੇ ਆ, ਇਹਨਾਂ ਦਾ ਕਿੰਨਾ ਕੁ ਹੱਕ?
ਜੀ ਸਾਰੇ ਝੂਠ ਆ, ਝੂਠ ਆ, ਇਹਨਾਂ ਬਾਰੇ ਕੁਛ ਨਹੀਂ, ਇਹਨਾਂ ਦੇ ਵਿੱਚ ਮਸਲਾ ਹੀ ਨਹੀਂ ਹੈ ਇਹਨਾਂ ਦਾ। ਪਹਿਲਾਂ ਜ਼ਰੂਰ ਕਹਿੰਦੇ ਰਹੇ, ਪਰ ਹੁਣ ਇਹ ਹਟ ਗਿਆ ਪਿੱਛੇ ਜਦੋਂ ਤਾਰਾ ਸਿੰਘ ਮਰ ਗਿਆ ਸੀ ਇਹਨਾਂ ਦੀ। ਹਾਂ, ਨਾ ਸਰਪੰਚ ਦਾ ਨਾ ਸਾਡੇ ਚੇਅਰਮੈਨ ਦਾ ਰੋਲ ਕੋਈ ਇਹਨਾਂ ਦਾ।
ਮਤਲਬ ਕਹਿਣ ਦਾ ਕਿ ਜਿਹੜੇ ਐਲੀਗੇਸ਼ਨ ਲਾਉਂਦੇ ਉਹ ਸਾਰੇ ਝੂਠੇ ਆ।
ਹਾਂ, ਸਭ ਝੂਠ ਆ ਜੀ।
ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਨਵੀਂ ਅਪਡੇਟ ਦੇ ਨੋਟੀਫਿਕੇਸ਼ਨ ਲਈ ਦਬਾਓ ਬੈਲ ਆਈਕਨ।